दोबारा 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 एक एक मिनट अरे तो, थोड़ा एवरी, सरे। सरे, सरे, एक मिनटी ਸੱਤ ਆਦਮੀ ਜੋ ਐਨਐਸਓ ਸੇ ਛੁੱਟ ਕੇ ਆਏ ਹਨ उनको उनका नंबर एफआईआर में पेच किया गया है जिन में बंसन सिंह की गुरमीत सिंह प्रधानमंत्री बाजू के दलजीत कलसी और तीन जाने थे जिनको आज पेश किया गया और चार दिन का पुलिस रिमांड को मिल गया तो क्या क्या रिमांड में हासिल होगा इनको? देखो इनकी जो प्ली थी कि इन्होंने मोबाइल रिकवर करने हैं, अगर कोई हथियार यूज हुआ वेपन यूज है तो उनको रिकवर करना है प्लस और कुछ कुछ करनी है कि और, और कौन शामिल था इसमें देखो जो डब्ल्यू में था वो तो उनकी एन थी वो अब खत्म हो गई है अब उनतालीस ਨੰਬਰ ਮੇਹੀ ਪ੍ਰਸੀਡਿੰਗ ਚੱਲੇਗੀ ਜੀ ਇਹ ਗੱਲਬਾਤ ਜਰੀ ਹੈ ਜੀ ਸਰ ਜਿਹੜਾ ਅੱਜ ਕੋਰਟ ਤੇ ਪੇਸ਼ ਕੀਤਾ ਗਿਆ ਕਿੰਨੇ ਦੇਰ ਰਿਮਾਂਡ ਮਿਲਿਆ ਅੱਜ ਜਿਹੜੇ ਪਹਿਲਾਂ ਐਨਐਸਏ ਤਹਿ ਦੋਸ਼ੀ ਬੰਦ ਸੀਗੇ ਉਹਨਾਂ ਚੋਂ ਸੱਤ ਦੋਸ਼ੀਆਂ ਨੂੰ ਜਿਹੜਾ ਵਾ ਅੱਜ ਅਰੈਸਟ ਕਰਕੇ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਜਿਨ੍ਹਾਂ ਦਾ 25 ਤਰੀਕ ਤੱਕ ਜਿਹੜਾ ਵਾ ਉਹ ਰਿਮਾਂਡ ਮਿਲਿਆ ਜੀ ਸਰ ਕੀ ਨਾਮ ਹੈ ਜੀ ਐਨਐਸਏ ਦੇ ਬੰਦਿਆਂ ਦਾ ਕੀ ਨਾਮ ਹੈ ਜੀ ਸਰ ਸੇ ਇਹਨਾਂ ਤੋਂ ਪਹਿਲਾਂ ਸਰ ਪਹਿਲਾਂ ਕਿਸੇ ਸਰ ਪਹਿਲੇ ਕਿਹੜੀ ਜੇਲ ਸੀ ਹੁਣ ਕਿਹੜੇ ਕੇਸ ਲੈਂਦੇ ਨੇ 639/23 ਸਾਡਾ ਥਾਣੇ ਅਜਨਾਲੇ ਦਾ ਮਕਦਮਾ ਸੀਗਾ ਜੀ ਉਹਦੇ ਵਿੱਚ ਅਸੀਂ ਇਹਨਾਂ ਨੂੰ ਰੈਸਟ ਕੀਤਾ ਪਹਿਲਾਂ ਇਹ ਸਾਰੇ ਜਿਹੜੇ ਦੋਸ਼ੀ ਨੇ ਇਹ ਐਨਐਸਏ ਤਹਿਤ ਜਿਹੜਾ ਡਿਬੂ ਗਾਰਡ ਬੰਦ ਸੀਗੇ ਉਥੋਂ ਰਿਹਾਈ ਹੋਣ ਤੇ ਅਸੀਂ ਇਸ ਮਕਦਮੇ ਵਿੱਚ ਗ੍ਰਿਫਤਾਰ ਕਰਕੇ ਉਹਨਾਂ ਨੂੰ ਮਾਨਜੋ ਕੋਰਟ ਦੇ ਵਿੱਚ ਪੇਸ਼ ਕੀਤਾ ਹੈ ਜਿਹੜਾ ਸਾਨੂੰ 25 ਤਰੀਕ ਤੱਕ ਇਹਨਾਂ ਦਾ ਪੁਲਿਸ ਰਿਪੋਰਟ ਸਰ ਕੀ ਤੁਹਾਡੇ ਕੋਲ ਦਲੀਲ ਪੇਸ਼ ਕੀਤੀ ਕਿਉਂਕਿ ਉਹਨਾਂ ਦੇ ਵਕੀਲ ਕਹ ਰਹੇ ਸੀ ਕਿ ਪਰਚਾ ਬੇਬੁਨਿਆਦ ਹੈ ਵੇਖੋ ਇਹ ਤੁਸੀਂ ਉਦੋਂ ਸਾਰੇ ਮੌਕੇ ਤੇ ਹਾਜ਼ ਇਸ ਕੇਸ ਦੀ ਡੰਗਾਈ ਦਾ ਇਹ ਸਾਰਾ ਅਸੀਂ ਸਾਰਾ ਸਾਡਾ ਲਿੰਕ ਐਵੀਡੈਂਸ ਬਹੁਤ ਸਾਡੀ ਇਹ ਵੱਡੇ ਲੈਵਲ ਦੀ ਜਿਹੜੀ ਆ ਤਫਤੀਸ਼ ਸਾਡੀ ਕਰਨੀ ਆ ਇਹਦੇ ਵਿੱਚ ਸਾਰਾ ਅਸੀਂ ਲਿੰਕ ਐਵੀਡੈਂਸ ਜੋੜ ਕੇ ਜਿਹੜੀਆਂ ਕਵਰੀਆਂ ਵੀ ਸਾਡੀਆਂ ਕਰਨ ਵਾਲੀਆਂ ਨੇ ਤਾਂ ਜੋ ਦੋਸ਼ੀਆਂ ਨੂੰ ਜਿਹੜੀ ਆ ਸਖਤ ਸਜ਼ਾ ਦਵਾਈ ਜਾਵੇ ਕਵਰੀ ਹੋਈ ਹੋਈ ਹੈ ਦੇ ਹੁਣ ਕਰਾਂਗੇ ਜੀ ਡਿਊਰਿੰਗ ਰਿਮਾਂਡ ਕਰਾਂਗੇ ਆਪਣੇ ਪਾਸੇ ਦਾ ਐਨਐਸਏ ਜਿਹੜਾ ਖਤਮ ਹੋਏਗਾ ਐਨਐਸਏ ਉਹਨੂੰ ਵੀ ਲਿਆਇਆ ਜਾਏਗਾ ਵੇਖੋ ਇਹਦੇ ਬਾਰੇ ਮੈਂ ਤੁਹਾਨੂੰ ਨਹੀਂ ਕਹਿ ਸਕਦਾ ਤੁਹਾਨੂੰ ਆਪਣੇ ਪਤਾ ਲੱਗ ਜਾਣਾ ਹੈ ਮਰਦਾਂ ਦਾ ਸਾਥੀ ਨੇ ਸਾਰੇ ਜੀ ਹਾਂਜੀ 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 ਇਹ ਐਫ ਆਈ ਆਰ ਦੇ ਵਿੱਚ 39 ਬੰਦੇ ਦਾ ਇਹਦੇ ਵਿੱਚ ਇਹ ਭਗਵੰਤ ਸਿੰਘ ਔਰ ਪ੍ਰਧਾਨ ਮੰਤਰੀ ਬਾਜੇਕੇ ਗਰਮੀਤ ਸਿੰਘ ਗਿੱਲ ਬੁੱਕਣਵਾਲਾ ਬਸੰਤ ਸਿੰਘ ਸਰਬਜੀਤ ਸਿੰਘ ਕਲਸੀ ਗੁਰਿੰਦਰਪਾਲ ਗੁੜੀ ਔਜਲਾ ਕਲਵੰਤ ਸਿੰਘ ਧਾਰੀਵਾਲ ਤੇ ਹਰਜੀਤ ਸਿੰਘ ਚਾਚਾ ਸ਼ਾਮਲ ਸਰੇ ਉਹੀ ਮਾਮਲੇ 'ਚ ਜਿਹੜੇ ਠਾਣੇ ਦੇ ਉੱਪਰ ਹਮਲਾ ਕੀਤਾ ਬਿਲਕੁਲ ਜੀ ਬਿਲਕੁਲ ਬਿਲਕੁਲ ਉਹੀ ਬਿਲਕੁਲ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਹਾਂ